ਆਸਾ। ਮਨ ਮੇਰੋ ਗਾਜ ਜਿਹਬਾ ਮੇਰੀ ਕਾਤੀ। ਮਪ ਮਪ ਕਾਟੋ ਜਮ ਕੀ ਫਾਸੀ। ਕਹਾ ਕਰੋ ਜਾਤੀ ਕਹਿ ਕਰੋ ਪਾਤੀ। ਰਾਮ ਕੋ ਨਾਮ ਜਪੋ ਦਿਨ ਰਾਤੀ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਪਚਾਸੀ। ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕੀ ਬਾਣੀ ਤੋਂ ਉਪਰੰਤ ਸ੍ਰੀ ਨਾਮਦੇਵ ਜੀਓ ਕਾ ਤੀਸਰਾ ਬਚਨ। ਸਰੀਰ ਕਰਕੇ ਛੀਂਬਿਆਂ ਦਾ ਪੁੱਤਰ ਹੋਣ ਦੇ ਨਾਤੇ ਭਗਤ ਨਾਮਦੇਵ ਜੀ ਕੱਪੜੇ ਦੀ ਕਟਾਈ, ਸਿਲਾਈ ਅਥਵਾ ਰੰਗਾਈ ਆਦਿ ਦੀ ਗੱਲ ਕਰਦਿਆਂ ਪਰਮਾਰਥ ਦੀ ਬਾਤ ਕਰਦੇ ਹਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਨ ਮੇਰੋ ਗਾਜ ਜਿਹਬਾ ਮੇਰੀ ਕਾਤੀ, ਮਾਪ ਮਾਪ ਕਾਟੋ ਜਮ ਕੀ ਫਾਸੀ। ਮਨ ਮੇਰੋ ਗਾਜ, ਅਰਥਾਤ ਕਿ ਅਸਲ ਦੇ ਵਿੱਚ ਮੇਰਾ ਮਨ ਹੀ ਪਾਤਸ਼ਾਹ ਕਹਿੰਦੇ ਕੱਪੜੇ ਨੂੰ ਮਿਣਨੇ ਵਾਲਾ ਗਾਜ ਹੈ। ਅਤੇ ਮਹਾਰਾਜ ਕਹਿੰਦੇ ਜਿਹਬਾ ਮੇਰੀ ਕਾਤੀ, ਅਰਥਾਤ ਕਿ ਹੁਣ ਮੇਰੀ ਜ਼ੁਬਾਨ ਹੀ ਉਸ ਕੱਪੜੇ ਨੂੰ ਕੱਟਣੇ ਵਾਲੀ ਕੈਂਚੀ ਹੈ ਭਾਈ, ਜਿਹਦੇ ਨਾਲ ਹੁਣ ਮੈਂ ਮਹਾਰਾਜ ਕਹਿੰਦੇ ਮਾਪ ਮਾਪ ਕਾਟੋ ਜਮ ਕੀ ਫਾਸੀ। ਕਿਹੜੇ ਕੱਪੜੇ ਨੂੰ ਮਿਣਨਾ ਕਰਦਾ ਤੇ ਕਿਹੜੇ ਕੱਪੜੇ ਨੂੰ ਕੱਟਣਾ ਕਰਦਾ। ਪਾਤਸ਼ਾਹ ਕਹਿੰਦੇ ਮਾਪ ਮਾਪ ਕਾਟੋ ਜਮ ਕੀ ਫਾਸੀ, ਅਰਥਾਤ ਕਿ ਮੈਂ ਹੁਣ ਆਪਣੇ ਮਨ ਰੂਪੀ ਗਜ ਦੇ ਨਾਲ ਮਿਣ ਮਿਣ ਕੇ, ਮਾਪ ਮਾਪ ਕੇ, ਕਸ਼ ਕਸ਼ ਕੇ ਰਸਨਾ ਰੂਪੀ ਕੈਂਚੀ ਦੇ ਦੁਆਰਾ ਜਮਦੂਤਾਂ ਦੀ ਫਾਹੀ ਰੂਪ ਕੱਪੜੇ ਨੂੰ ਕੱਟਣਾ ਕਰਦਾ ਭਾਈ। ਭਾਵ ਕਿ ਆਪਣੇ ਮਨ ਦੇ ਨਾਲ ਉਸ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਹੀ ਅਸਲ ਦੇ ਵਿੱਚ ਆਪਣੇ ਮਨ ਰੂਪੀ ਗਜ ਦੇ ਨਾਲ ਪਾਪਾਂ ਰੂਪੀ ਕੱਪੜੇ ਨੂੰ ਕੱਛਣਾ, ਮਿਣਨਾ, ਔਰ ਆਪਣੀ ਜੇਬਾਂ ਦੇ ਨਾਲ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਪਣਾ ਹੀ ਅਸਲ ਦੇ ਵਿੱਚ ਵਿਕਾਰਾਂ ਰੂਪੀ ਕੱਪੜੇ ਨੂੰ ਮਿਣ ਮਿਣ ਕੇ ਕੱਟਣਾ ਭਾਈ। ਕਹਿੰਦੇ ਮਨ ਮੇਰੋ ਗਾਜ ਜਿਹਬਾ ਮੇਰੀ ਕਾਤੀ, ਮਾਪ ਮਾਪ ਕਾਟੋ ਜਮ ਕੀ ਫਾਸੀ। ਸੋ ਗੁਰ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਹਾ ਕਰੋ ਜਾਤੀ ਕਹਿ ਕਰੋ ਪਾਤੀ।
ਰਾਮ ਕੋ ਨਾਮ ਜਪੋ ਦਿਨ ਰਾਤੀ। ਰਹਾਉ। ਕਹਾ ਕਰੋ ਜਾਤੀ ਕਹਿ ਕਰੋ ਪਾਤੀ। ਕਹਾ ਕਰੋ ਜਾਤੀ ਅਰਥਾਤ ਕਿ ਆਪੂ ਬਣੇ ਉੱਚ ਕੋਟੀ ਲੋਕਾਂ ਦੇ ਦੁਆਰਾ। ਪਾਤਸ਼ਾਹ ਕਹਿੰਦੇ ਮੇਰੀ ਨੀਚ ਆਖੀ ਜਾਣ ਵਾਲੀ ਛੀਂਬਿਆਂ ਦੀ ਜਾਤ ਭਲਾ ਹੁਣ ਕੀ ਕਰ ਸਕਦੀ ਹੈ, ਭਲਾ ਹੁਣ ਮੇਰਾ ਕੀ ਵਿਗਾੜ ਸਕਦੀ ਹੈ, ਭਾਵ ਕਿ ਕੁਝ ਵੀ ਨਹੀਂ। ਅਤੇ ਕਹਿ ਕਰੋ ਪਾਤੀ ਅਰਥਾਤ ਕਿ ਨਾ ਹੀ ਹੁਣ ਮੇਰੀ ਨੀਚ ਆਖੀ ਜਾਣ ਵਾਲੀ ਪਾਤ ਅਥਵਾ ਜਾਤ ਭਾਈਆਂ ਦੀ ਪੰਕਤੀ ਜਾਂ ਗੋਤਰ ਵਗੈਰਾ ਹੀ ਕੁਝ ਵਿਗਾੜ ਸਕਦੀ ਹੈ। ਕਹਿੰਦੇ ਕਹਾ ਕਰੋ ਜਾਤੀ ਕਹਿ ਕਰੋ ਪਾਤੀ, ਰਾਮ ਕੋ ਨਾਮ ਜਪੋ ਦਿਨ ਰਾਤੀ। ਰਹਾਉ। ਕਿਉਂਕਿ ਹੁਣ ਮੈਂ ਦਿਨ ਰਾਤ ਭਾਵ ਕੇ ਅਖੰਡ ਰੂਪ ਦੇ ਵਿੱਚ ਲਗਾਤਾਰ ਇੱਕ ਟੱਕ ਇੱਕ ਰਸ ਉਸ ਰਮੇ ਹੋਏ ਰਾਮ ਜੀ ਦੇ ਨਾਮ ਨੂੰ ਜਪਣਾ ਜੋ ਕਰਦਾ, ਪਾਤਸ਼ਾਹ ਕਹਿੰਦੇ। ਸੋ ਇਸ ਕਰਕੇ ਹੁਣ ਮੇਰੀ ਨੀਚ ਆਖੀ ਜਾਣ ਵਾਲੀ ਜਾਤ ਪਾਤ ਆਦਿ ਦਾ ਪ੍ਰਭਾਵ ਮੇਰੇ ਮਨ ਤੋਂ ਮਿਟ ਚੁੱਕਿਆ ਹੈ। ਸੋ ਰਹਾਉ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਰੰਗਨ ਰੰਗੋ ਸੀਵਨ ਸੀਵੋ, ਰਾਮ ਨਾਮ ਬਿਨਾ ਘਰੀ ਨਾ ਜੀਵੋ। ਰੰਗਨ ਰੰਗ ਅਰਥਾਤ ਕਿ ਹੁਣ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਰੂਪੀ ਰੰਗਣਾ ਹੀ ਰੰਗਦਾ ਹਾਂ। ਅਤੇ ਸੀਵਨ ਸੀਵੋ ਅਰਥਾਤ ਕਿ ਕੇਵਲ ਉਸ ਦਾ ਨਾਮ ਰੂਪੀ ਸਿਉਣਾ ਹੀ ਸਿਉਂਦਾ ਹਾਂ। ਭਾਵ ਕਿ ਜਿੱਥੇ ਹੁਣ ਮੈਂ ਇੱਕ ਪਾਸੇ ਆਪਣੇ ਮਨ ਰੂਪੀ ਕੱਪੜੇ ਨੂੰ ਉਸ ਨਾਮ ਉਸ ਦੇ ਨਾਮ ਰੂਪੀ ਰੰਗ ਦੇ ਵਿੱਚ ਰੰਗਣਾ ਕਰਦਾ ਨਾ, ਉਥੇ ਦੂਜੇ ਪਾਸੇ ਮਹਾਰਾਜ ਕਹਿੰਦੇ ਆਪਣੇ ਮਨ ਰੂਪੀ ਕੱਪੜੇ ਨੂੰ, ਚਿੱਤ ਰੂਪੀ ਕੱਪੜੇ ਨੂੰ ਮੈਂ ਉਸ ਅਪਰਪਾਰ ਪਰਮਾਤਮਾ ਰੂਪੀ ਬਸਤਰ ਦੇ ਨਾਲ ਭਾਈ ਸਿਉਣਾ ਕਰਦਾ ਹਾਂ। ਕਹਿੰਦੇ ਰੰਗਨ ਰੰਗ ਸੀਵਨ ਸੀਵੋ, ਰਾਮ ਨਾਮ ਬਿਨਾ ਘਰੀ ਨਾ ਜੀਵੋ। ਰਾਮ ਨਾਮ ਬਿਨ ਘਰੀ ਨਾ ਜੀਵੋ ਅਰਥਾਤ ਕਿ ਹੁਣ ਤਾਂ ਮੈਂ ਉਸ ਰਾਮ ਜੀ ਦੇ ਨਾਮ ਤੋਂ ਬਗੈਰ ਕੇਵਲ ਭਾਈ ਇੱਕ ਘੜੀ ਮਾਤਰ ਵੀ ਜਿਉਂਦਾ ਨਹੀਂ ਰਹਿ ਸਕਦਾ। ਭਾਵ ਕਿ ਹੁਣ ਤਾਂ ਕੇਵਲ ਉਸ ਦੀ ਯਾਦ ਹੀ ਮੇਰਾ ਜੀਵਨ ਬਣ ਚੁੱਕੀ ਹੈ। ਸੋ ਇਸ ਕਰਕੇ ਅੱਗੋਂ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਭਗਤ ਕਰੋ ਹਰ ਕੇ ਗੁਣ ਗਾਵੋ। ਹੁਣ ਤਾਂ ਭਾਈ ਅਸੀਂ ਬਸ ਉਸ ਦੀ ਭਗਤੀ ਹੀ ਕਰਦੇ ਹਾਂ, ਉਸ ਦੀ ਭਗਤੀ ਹੀ ਕਰਦੇ ਹਾਂ। ਕਿਹੜੀ ਭਗਤੀ? ਕੋਈ ਕਰਮੀ ਕਾਂਡੀ ਭਗਤੀ ਨਹੀਂ, ਕੋਈ ਪਖੰਡਾਂ ਵਾਲੀ ਭਗਤੀ ਨਹੀਂ। ਮਹਾਰਾਜ ਕਹਿੰਦੇ ਭਗਤ ਕਰੋ ਹਰ ਕੇ ਗੁਣ ਗਾਵੋ। ਹੁਣ ਤਾਂ ਕੇਵਲ ਅਸੀਂ ਹਰੀ ਜੀ ਦੇ ਗੁਣਾਂ ਨੂੰ ਹੀ ਗਾਉਂਦੇ ਰਹਿੰਦੇ ਹਾਂ। ਜਿਵੇਂ ਕਹਿੰਦੇ ਨਾ ਪੂਜਾ ਕੀਚੈ ਨਾਮ ਧਿਆਈਐ ਬਿਨ ਨਾਵੈ ਪੂਜ ਨਾ ਹੋਈ। ਨਾਮ ਦਾ ਧਿਆਉਣਾ ਹੀ ਹਰੀ ਜੀ ਦੀ ਪੂਜਾ ਹੈ, ਨਾਮ ਤੋਂ ਬਗੈਰ ਪੂਜਾ ਹੋ ਹੀ ਨਹੀਂ ਸਕਦੀ। ਭਾਈ ਹਰੀ ਦੇ ਗੁਣਾਂ ਦਾ ਗਾਇਨ ਹੀ ਅਸਲ ਦੇ ਵਿੱਚ ਉਸ ਦੀ ਭਗਤੀ ਹੈ। ਮਹਾਰਾਜ ਕਹਿੰਦੇ ਭਗਤ ਕਰੋ ਹਰ ਕੇ ਗੁਣ ਗਾਵੋ, ਕਹਿੰਦੇ ਆਠ ਪਹਿਰ ਆਪਣਾ ਖਸਮ ਧਿਆਵੋ। ਹੁਣ ਤਾਂ ਭਾਈ ਅਸੀਂ ਅੱਠੇ ਪਹਿਰ ਹੀ ਚੌਵੀ ਘੰਟੇ ਹਰ ਪਲ ਹਲ ਛਿਣ ਮਹਾਰਾਜ ਕਹਿੰਦੇ ਆਪਣੇ ਖਸਮ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਪਤੀ ਪਰਮੇਸ਼ਰ ਨੂੰ ਧਿਆਉਂਦੇ ਹੀ ਰਹਿੰਦੇ ਹਾਂ, ਮਨ ਦੇ ਨਾਲ ਚੇਤੇ ਕਰਦੇ ਹੀ ਰਹਿੰਦੇ ਹਾਂ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਸੋਇਨੇ ਕੀ ਸੂਈ ਰੁਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸੋ ਲਾਗਾ। ਸੋਇਨੇ ਕੀ ਸੂਈ ਅਰਥਾਤ ਕਿ ਅਸਲ 'ਚ ਗੁਰੂ ਮਹਾਰਾਜ ਜੀਆਂ ਦਾ ਸ਼ਬਦ ਹੀ ਮਾਨੋ ਸੋਨੇ ਦੀ ਸੂਈ ਹੈ, ਤੇ ਮਹਾਰਾਜ ਕਹਿੰਦੇ ਰੁਪੇ ਕਾ ਧਾਗਾ, ਰੂਪਾ ਚਾਂਦੀ ਨੂੰ ਕਹਿੰਦੇ ਨੇ, ਅਤੇ ਉਸ ਦਾ ਸ਼ਬਦ ਰੂਪੀ ਮਹਾਰਾਜ ਕਹਿੰਦੇ ਸ਼ਬਦ ਰੂਪੀ ਸੂਈ ਦੇ ਵਿੱਚ ਪੈਣੇ ਵਾਲਾ ਮੇਰਾ ਸੁਰਤੀ ਰੂਪੀ ਮਹਾਰਾਜ ਕਹਿੰਦੇ ਮਾਨੋ ਚਾਂਦੀ ਦਾ ਧਾਗਾ ਹੈ। ਕਹਿੰਦੇ ਇਸ ਅਲੌਕਿਕ ਸੂਈ ਧਾਗੇ ਦੇ ਨਾਲ ਸਿਉਣਾ ਭਲਾ ਕਿਹਨੂੰ ਹੈ? ਕਹਿੰਦੇ ਨਾਮੇ ਕਾ ਚਿਤ ਹਰ ਸੋ ਲਾਗਾ। ਅਰਥਾਤ ਆ ਕਿ ਉਸ ਸ਼ਬਦ ਰੂਪੀ ਸੂਈ ਦੇ ਵਿੱਚ ਸੁਰਤੀ ਰੂਪੀ ਧਾਗੇ ਦੇ ਦੁਆਰਾ ਮੈਂ ਨਾਮਦੇਵ ਨੇ ਆਪਣੇ ਚਿੱਤ ਨੂੰ ਉਸ ਹਰੀ ਪਰਮੇਸ਼ਰ ਜੀ ਦੇ ਨਾਲ ਲਾਉਣਾ ਕੀਤਾ, ਨਾਲ ਜੋੜਨਾ ਕੀਤਾ, ਨਾਲ ਸਿਉਣਾ ਕੀਤਾ। ਭਾਵ ਕਿ ਸ਼ਬਦ ਰੂਪੀ ਸੋਨੇ ਦੀ ਸੂਈ ਦੇ ਵਿੱਚ ਆਪਣਾ ਚਿੱਤ ਰੂਪੀ, ਆਪਣਾ ਸੁਰਤੀ ਰੂਪੀ ਚਾਂਦੀ ਦਾ ਧਾਗਾ ਪਾ ਕੇ ਨਾ ਤੇ ਆਪਣੇ ਚਿੱਤ ਨੂੰ ਹਰੀ ਜੀ ਦੇ ਨਾਲ ਜੋੜਨਾ ਕੀਤਾ ਭਾਈ। ਸੋਇਨੇ ਕੀ ਸੂਈ ਰੁਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸੋ ਲਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।